ਲੰਬੜਾ ਜੋਰੋ ਜਗਾ ਲੈ ਵੇ ਜਾਗੋ ਆਈ ਐ, ਸ਼ਾਵਾ ਵੀ ਹੁਣ ਜਾਗੋ ਆਈ ਐ। ਲੰਬੜਾ ਜੋਰੋ ਜਗਾ ਲੈ ਵੇ ਜਾਗੋ ਆਈ ਐ, ਸ਼ਾਵਾ ਹੁਣ ਜਾਗੋ ਆਈ ਐ। ਬੱਲੇ ਵੀ ਹੁਣ ਜਾਗੋ ਆਈ ਐ, ਸ਼ਾਵਾ ਹੁਣ ਜਾਗੋ ਆਈ ਐ। ਮਾਮਾ ਮਾਮੀ ਜਗਾ ਲੈ ਵੇ ਜਾਗੋ ਆਈ ਐ। ਉੱਠ ਨੀ ਮਾਮੀ ਚੁੱਕ ਲੈ ਜਾਗੋ, ਧਰ ਲੈ ਸਿਰ ਤੇ, ਪਿੰਡ ਵਿੱਚ ਦੇਈਏ ਗੇੜਾ ਨੀ ਜਾਗੋ ਆਈ ਐ, ਸ਼ਾਵਾ ਹੁਣ ਜਾਗੋ ਆਈ ਐ। ਜਾਗੋ ਨੂੰ ਪਿੰਡ ਵਿੱਚ ਘੁਮਾਉਣ ਤੋਂ ਬਾਅਦ, ਵਿਆਹ ਵਾਲੇ ਘਰ ਆਉਣ ਤੋਂ ਬਾਅਦ ਸਾਰੀਆਂ ਮੇਲਣਾਂ ਗਿੱਧਾ ਪਾਉਂਦੀਆਂ ਹਨ। ਨਾਲ ਪ੍ਰਾਂਤ ਦੀ ਢੋਲਕੀ ਵੀ ਵਜਾਈ ਜਾਂਦੀ ਸੀ। ਵਿਹੜਾ ਭਰਿਆ ਸ਼ਗਨਾਂ ਦਾ ਵਿਹੜਾ ਨੀ, ਵਿਹੜਾ ਭਰਿਆ ਸ਼ਗਨਾਂ ਦਾ ਵਿਹੜਾ ਨੀ, ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ। ਵਧਾਈਆਂ ਤੇਰੇ ਯਾਰ ਨੂੰ, ਪਰਿਵਾਰ ਨੂੰ, ਤੇਰੇ ਬਾਬੜੇ ਸਰਦਾਰ ਨੂੰ, ਜਿਹਨੇ ਰੱਖਿਆ ਤੇਰਾ ਨਾਂ। ਵਧਾਈਆਂ ਬੇਬੇ ਤੈਨੂੰ ਵਧਾਈਆਂ ਨੀ। ਤਾਈਆਂ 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 ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ, ਲਾਗੀ ਦੇਣ ਵਧਾਈਆਂ ਨੀ ਅੱਜ ਘਰ ਬਾਬਲ ਦੇ। ਛੋਲੇ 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 ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ, ਕੌਣ ਬਰਾਬਰ ਬੋਲੇ। ਊਰੀ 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 ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਇਹ ਦਿਨ ਸ਼ਗਨਾਂ ਦੇ। ਹਰਿਆ ਹਰਿਆ ਘਾਹ ਮੁੰਡੇ ਦੀ ਬੇਬੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਬੇਬੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੀ ਬੇਬੇ ਨੂੰ। ਪਾਉਣੇ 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 ਇਹ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ ਖੁਸ਼ੀਆਂ ਦੇ। ਪਹਿਲਾਂ ਤਾਂ ਨੱਚੋ ਮਾਮੀ ਮੁੰਡੇ ਦੀ, ਫੇਰ ਮਾਸੀ ਨਰੈਣਾ। ਪਹਿਲਾਂ ਤਾਂ ਨੱਚੋ ਮਾਮੀ ਮੁੰਡੇ ਦੀ, ਫੇਰ ਮਾਸੀ ਨਰੈਣਾ। ਨੀ ਨੱਚ ਲੈ ਕਬੂਤਰੀਏ, ਰੋਜ਼ ਮੇਲ ਨਹੀਂ ਰਹਿਣਾ। ਨੀ ਨੱਚ ਲੈ ਕਬੂਤਰੀਏ, ਰੋਜ਼ ਮੇਲ ਨਹੀਂ ਰਹਿਣਾ। ਗਲੀ ਗਲੀ ਬੰਜਾਰਾ ਫਿਰਦਾ, ਗਲੀ ਗਲੀ ਵਣਜਾਰਾ ਫਿਰਦਾ। ਸ਼ੀਸ਼ਾ ਲੈ ਲੋ ਰੁਮਾਲ ਲੈ ਲੋ, ਸ਼ੀਸ਼ਾ ਲੈ ਲੋ ਰੁਮਾਲ ਲੈ ਲੋ। ਮਾਸੀ ਨਖਰੋ ਲੈਣ ਲੱਗੀ, ਵੇਖ ਕਬੱਡੀ ਪੈਣ ਲੱਗੀ। ਕੋਡੀ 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 ਸਿੰਘਾ ਵੇ ਤੇਰੇ ਨਾਨਕੀ ਮੈਂ ਕੋਡੀ ਦੇਖਣ ਜਾਣਾ। ਸਿੰਘਾ ਵੇ ਤੇਰੇ ਨਾਨਕੀ ਮੈਂ ਕੋਡੀ ਦੇਖਣ ਜਾਣਾ। ਸਿਰ ਉੱਤੇ ਸੱਗੀ ਫੁੱਲ, ਲਹਿੰਗੇ ਫੁਲਕਾਰੀਆਂ, ਹੱਥਾਂ ਵਿੱਚ ਪੱਖੀਆਂ ਸ਼ੂਕਦੀਆਂ, ਜਿਵੇਂ ਬਾਗੀਂ ਕੋਇਲਾਂ ਕੂਕਦੀਆਂ, ਜਿਵੇਂ ਬਾਗੀਂ ਕੋਇਲਾਂ ਕੂਕਦੀਆਂ। ਆਪ ਤਾਂ ਜਾਂਦਾ ਸੜਕੋ ਸੜਕੇ, ਆਪ ਤਾਂ ਜਾਂਦਾ ਸੜਕੋ ਸੜਕੇ, ਮੈਨੂੰ ਕਹਿੰਦਾ ਨਹਿਰੋ ਨਹਿਰ। ਹਾਏ ਸੜ ਗਏ ਨਖਰੋ ਦੇ ਪੈਰ, ਹਾਏ ਸੜ ਗਏ ਨਖਰੋ ਦੇ ਪੈਰ। ਮਾਮੀਆਂ ਵੀ ਨੱਚੀਆਂ, ਮਾਸੀਆਂ ਵੀ ਨੱਚੀਆਂ, ਅੱਗ ਦੇ ਭਬੂਕੇ ਵਾਂਗੂ ਸਾਰੀਆਂ ਹੀ ਮੱਚੀਆਂ। ਨੱਚ ਨੱਚ ਪੁੱਟ ਦਿੱਤਾ ਵਿਹੜਾ ਕੁੜੀਓ, ਅੱਜ ਰੋਕ ਲਊ ਇਹਨਾਂ ਨੂੰ ਕਿਹੜਾ ਕੁੜੀਓ, ਅੱਜ ਰੋਕ ਲਊ ਇਹਨਾਂ ਨੂੰ ਕਿਹੜਾ ਕੁੜੀਓ। ਕੋਈ ਵੇਚੇ ਸੁੰਢ ਜਵੈਣ, ਕੋਈ ਵੇਚੇ ਰਾਈ, ਵੀ ਪੀਤੀ ਆਪਣੀ ਜੋਰੂ ਵੇਚੇ, ਪੀਤੀ ਆਪਣੀ ਜੋਰੂ ਵੇਚੇ, ਟਕੇ ਟਕੇ ਸਿਰ ਸਾਈ। ਖਬਰਦਾਰ ਰਹਿਣਾ ਜੀ ਚੌਂਕੀ ਹਾਕਮਾਂ ਦੀ ਆਈ, ਖਬਰਦਾਰ ਰਹਿਣਾ ਜੀ ਚੌਂਕੀ ਹਾਕਮਾਂ ਦੀ ਆਈ। ਸੁਣ ਵੇ ਦਿਉਰਾ ਸ਼ਮਲੇ ਵਾਲਿਆ, ਸੁਣ ਵੇ ਦਿਉਰਾ ਸ਼ਮਲੇ ਵਾਲਿਆ, ਲੱਗੇ ਜਾਨ ਤੋਂ ਮਹਿੰਗਾ ਵੇ ਲੈ ਜਾ ਮੇਰਾ ਲੱਕ ਮਿਣ ਕੇ, ਮੇਲੇ ਗਿਆ ਤਾਂ ਲਿਆ ਦੀਂ ਲਹਿੰਗਾ, ਵੇ ਲੈ ਜਾ ਮੇਰਾ ਲੱਕ ਮਿਣ ਕੇ। ਸੋਨੀ ਭਾਬੀਏ ਨਖਰੇ ਵਾਲੀਏ ਤੇਰੇ ਤੋਂ ਕੀ ਮਹਿੰਗਾ, ਸੋਨੀ ਭਾਬੀ ਨਖਰੇ ਵਾਲੀਏ ਤੇਰੇ ਤੋਂ ਕੀ ਮਹਿੰਗਾ, ਨੀ ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਸੁੱਥਣ ਸਵਾ ਲਈਂ ਭਾਵੇਂ ਲਹਿੰਗਾ, ਤੇਰੇ ਅੱਗੇ ਥਾਨ ਸੁੱਟਿਆ। ਦਿਓਰ ਤੇ ਭਾਬੀ ਰੋਟੀ ਖਾਂਦੇ, ਉੱਤੋਂ ਪੀ ਲਈ ਲੱਸੀ, ਦਿਓਰ ਦਾ ਢਿੱਡ ਦੁਖਦਾ ਮੇਰੀ ਦੁਖਦੀ ਵੱਖੀ, ਦਿਓਰ ਦਾ ਢਿੱਡ ਦੁਖਦਾ ਮੇਰੀ ਦੁਖਦੀ ਵੱਖੀ। ਵੜੀਆਂ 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 ਵਿੱਚ ਕਚਹਿਰੀ ਦੇ, ਭੂਆ ਭਤੀਜੀ ਲੜੀਆਂ ਵਿੱਚ ਕਚਹਿਰੀ ਦੇ, ਭੂਆ ਭਤੀਜੀ ਲੜੀਆਂ ਵਿੱਚ ਕਚਹਿਰੀ ਦੇ। ਬੱਲੇ ਬੱਲੇ ਵੀ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ।